ਹਾਂਜੀ ਪਿਆਰਿਓ, ਕਿਹੜੇ ਕਿਹੜੇ ਵੀਰ ਬਾਬਾ ਜੀ Giani Sukhdev ਸਿੰਘ ਜੀ ਦੀਆਂ ਗੱਲਾਂ ਦੇ ਨਾਲ ਜਿਹੜੇ ਸਹਿਮਤ ਨੇ, ਉਹ ਵੀਡੀਓ ਜ਼ਰੂਰ ਸੁਣ ਕੇ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਰਾਹੀਂ ਦਿਓ। ਬਹੁਤ ਵਧੀਆ ਗੱਲ ਕੀਤੀ, ਸੁਣੋ ਤੇ ਜ਼ਰੂਰ ਸਾਰੇ ਸ਼ੇਅਰ ਕਰਿਓ।
ਹੁਣ ਆਪਾਂ ਕਿੰਨੇ ਜਾਣੇ ਬੈਠੇ ਆ? ਮੋਟੀ ਜੀ ਗਿਣਤੀ ਲਾ ਕੇ ਵੇਖ ਲਓ, ਕੋਈ 250-300 ਹਨਾ। ਤੇ ਜੇ ਆਪਾਂ 250 ਜਾਣਾ ਇੱਕ ਇੱਕ ਹਜ਼ਾਰ ਰੁਪਈਆ ਇੱਥੇ ਇਕੱਠਾ ਕਰ ਦਈਏ, ਕਿੰਨੇ ਪੈਸੇ ਬਣ ਜਾਣੇ? 2-2.5 ਲੱਖ ਆਖੋ ਵਾਹਿਗੁਰੂ। ਬਣ ਗਿਆ ਨਾ? ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ 2.5 ਲੱਖ ਲੈ ਕੇ ਤੇ ਆਪਾਂ ਵੇਖਣਾ ਵੀ ਹੁਣ ਆਪਾਂ ਜਿੰਨਿਆਂ ਨੇ ਇਕੱਠੇ ਕੀਤੇ, ਆਪਣੇ ਚੋਂ ਵੇਖੋ ਵੀ ਕਿਸੇ ਦਾ ਘਰ ਤਾਂ ਨਹੀਂ ਕੱਚਾ, ਛੱਤ ਤਾਂ ਨਹੀਂ ਪੈਣ ਵਾਲੀ, ਉਹਦਾ ਵੀ ਸੁਪਨਾ ਵਾ ਵੀ ਆਪਣੀ ਕੋਠੀ ਆ। ਜਾਂ ਵੇਖੋ ਕਿਸੇ ਦੀ ਮਾਂ ਪੀੜ ਨਾਲ ਤੜਫਦੀ ਹੋਵੇ, ਪੱਥਰੀ ਦਾ ਪਰੇਡ ਤਾਂ ਨਹੀਂ ਹੋਣ ਵਾਲਾ। ਬੋਲੋ ਵਾਹਿਗੁਰੂ। ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਬਾਬਾ ਬੰਦਾ ਸਿੰਘ ਬਹਾਦਰ ਨੇ Khalsa ਰਾਜ ਐਵੇਂ ਨਹੀਂ ਪੈਦਾ ਕੀਤਾ, ਸਾਡਾ ਪਿਆਰ ਬੜਾ ਸੀ। ਅਸੀਂ ਇਕੱਠੇ ਬਹਿ ਕੇ ਸਲਾਹ ਕਰਦੇ ਸੀ, ਇਕੱਠੇ ਬਹਿ ਕੇ ਮਤੇ ਪਾਸ ਕਰਦੇ ਸੀ ਵੀ ਸਾਨੂੰ ਤੰਗੀ ਕਿੱਥੇ ਕਮੀ ਉਹ ਪੂਰੀ ਕਰੀਏ। ਅੱਜ ਇਸ ਪਾਸੇ ਧਿਆਨ ਨਹੀਂ ਕਿਸੇ ਦਾ। ਸਾਡੇ ਆਪਣੇ ਪਰਿਵਾਰ ਦੁਖੀ ਨੇ, ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਨੇ। ਕਈ ਵਿਚਾਰੇ ਸਾਨੂੰ ਫੋਨ ਲਾਉਂਦੇ, ਮੈਂ ਕਿਹਾ ਭਲਿਓ ਮੈਂ ਤੇ ਗੁਰੂ ਦਾ ਕੁੱਤਾ ਵਾਂ, ਕੂਕਰ ਆਂ, ਮੈਂ ਤਾਂ ਭੌਂਕ ਰਿਹਾ ਏ, ਮੇਰੀ ਕੌਮ ਜਾਗੇ, ਮੇਰੇ ਸਿੰਘ ਜਾਗਣ। ਕੀ ਨਹੀਂ ਆਪਣੇ ਕੋਲ ਹੈਗਾ, ਆਪਣੇ ਪਿੰਡ ਤੋਂ ਸ਼ੁਰੂ ਕਰੀਏ। ਬੋਲੋ ਵਾਹਿਗੁਰੂ। ਹਰ ਮਹੀਨੇ ਇੱਕ ਇੱਕ ਹਜ਼ਾਰ ਰੁਪਈਆ 250 ਬੰਦਾ ਕੱਢੇ, 2-2.5 ਲੱਖ ਬੰਦਾ, ਤੇ ਮਹੀਨੇ ਬਾਅਦ ਕੋਈ ਫਰਕ ਤਾਂ ਨਹੀਂ। ਦਸਵੰਧ ਕਿਹਾ ਮਹਾਰਾਜ ਨੇ, ਤੇ ਇਹ ਦਸਵੰਧ ਥੋੜਾ ਵਾ। ਜੇ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਤੁਹਾਡੇ 'ਚ ਰੂਹਾਂ ਬੈਠੀਆਂ, ਆਪਾਂ ਨੂੰ ਤਿੰਨ ਪੈਗਾਮ ਦਿੱਤੇ ਮਹਾਰਾਜ ਨੇ: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਦੇ ਆ ਵਧੀਆ ਸਾਰੇ ਕੰਮ।